ਚੱਲ ਵੀ।
ਸਾਰੇ ਹੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡਾ ਛੋਟਾ ਵੀਰ ਭਾਨਾ ਭਗੌੜਾ, ਜਿਹਨੂੰ ਛੋਟਾ ਭਾਨਾ ਵੀ ਕਹਿ ਦਿੰਦੇ ਹਾਂ ਅਸੀਂ, ਤੇ ਨਾਲ ਸਾਡੇ ਗੁਣ ਬੈਠਾ ਗਾ। ਤੇ ਇਹ ਸਾਡਾ ਹੁਣ ਛੋਟਾ ਭਾਨਾ ਤੁਹਾਨੂੰ ਗਾਣਾ ਸੁਣਾਊਗਾ ਦਿਲਪ੍ਰੀਤ ਢਿੱਲੋਂ ਦਾ ਜਿਗਰਾ ਗਾਣਾ। ਚੱਲ ਬਈ ਭਾਨੇ।
ਮੁੱਦੀਆਂ ਵਾਲੇ ਯਾਰ ਚੋਟੀ ਦੇ ਸਾਰੇ ਵੇਲੇ ਭੁੰਡੀਆਂ ਵਾਲੇ, ਤੇ ਇਸ ਦੁਨੀਆ ਤੇ ਹਰ ਇੱਕ ਚੀਜ਼ ਸਸਤੀ ਮਹਿੰਗੀ, ਦੁਸ਼ਮਣੀ ਸਾਡੇ ਨਾਲ ਪੈਣੀ ਬੱਲੀਏ। ਜਿਗਰਾ ਚਾਹੀਦਾ ਸਾਨੂੰ ਹੱਥ ਪਾਉਣ ਨੂੰ।
ਬੋਲ ਦੋ ਬੋਲ।
ਕੋਈ ਸਾਲਾ ਵੈਰੀਆਂ ਚ ਹੈ ਨੀ ਬੱਲੀਏ।
ਆਓ ਜਿਗਰਾ ਚਾਹੀਦਾ ਸਾਨੂੰ ਹੱਥ ਪਾਉਣ ਨੂੰ।
ਐ ਕਰ।
ਨੀ ਉਹੀ ਸਾਲਾ ਵੈਰੀਆਂ ਕੋ ਹੈ ਨੀ ਬੱਲੀਏ।
ਮੈਂ ਸਾਡੇ ਹੱਥਾਂ ਵਾਲਾ ਮਸ਼ਹੂਰ ਨਾ ਤੇਰੇ ਪੈਰਾਂ ਦੀ ਕੁੜੇ, ਹਾਈ ਫਰਮਾਈ ਸਾਡੇ ਟਾਇਰਾਂ ਦੀ ਕੁੜੇ।
ਮੋਗਾ ਬਾਈਪਾਸ ਸਾਡੇ ਕਾਰਾਂ ਨਾਲ ਹੁੰਦਿਆ, ਜਦ ਪਾਸ ਕਰਦਾ
ਪ੍ਰੀਤਾ ਤੇਰਾ ਸ਼ਹਿਰ ਆ, ਆਪ ਚਾਹੇ ਨਾ ਰਹਿਣ ਜੱਟ, ਸਾਡੀ ਗੱਲ ਦੁਨੀਆ ਤੇ ਰਹਿਣੀ ਬੱਲੀਏ। ਜਿਗਰਾ ਚਾਹੀਦਾ ਸਾਨੂੰ ਹੱਥ ਪਾਉਣ ਨੂੰ, ਨੀ ਉਹ ਸਾਲਾ ਵੈਰੀਆਂ ਚ ਹੈ ਨੀ ਬੱਲੀਏ।